ਓਕੇ ਜੀ ਜੀ ਚਲੋ ਜੀ ਜੀ ਬਜਾਓ ਹੋ ਗਿਆ ਇਹਨਾ ਇਹਨਾ ਬਜਾਓ ਹੋ ਗਿਆ ਮਾਰੀ ਉਹ ਸਿਰ ਤੇ ਵੀ ਇਕੱਲਾ ਬੈਠਾ ਮਾਰ ਲੋ ਤੈਨੂੰ ਮਾਰ ਲੈ ਚੱਕ ਲੋ ਸਾਰਿਆਂ ਨੂੰ ਬਈ ਇਕੱਲੇ ਬੈੰਦਾ ਨਹੀਂ ਓਏ ਹਾਲ ਆ ਆਦਾ ਬਸ ਹੋ ਗਈ ਇੱਕ ਤੋਂ ਅੱਗੇ ਗਿਆ ਬਿਲਹਰ ਤੇ ਕੋਈ ਨਹੀਂ ਆਪਣੇ ਬਿਆਰ ਜਿੰਮੇ ਨੂੰ ਵਾਹ ਮਾਰੀ ਉਹ ਬਾਹਰ ਉਹ ਨਹੀਂ ਨਿਕਲ ਗਏ ਉਹ ਜਿਹਦਾ ਟੈਕਲ ਕੀਤਾ ਇਹਨਾਂ ਦੇ ਪਨਾ ਜਵਾਈ ਦੇ ਮੋਗੇ ਕੋਲੀ ਵੱਜੀ ਮੋਗਾ ਤੋਂ ਕੰਦਰ ਬੰਦ ਰਿਹਾ ਸਾਡੇ ਤੋਂ ਜਵਾਈ ਦੇ ਮੋਹਿੰਦਰ ਮੋਗਾ ਬੰਦ ਰਿਹਾ ਉਹ ਸਾਧ ਗਿਆ ਸਾਧ ਤੋਂ ਸਾੜੀ ਨੇ ਆਇਆ ਕੋਈ ਨਾ ਥੋੜਾ ਟ੍ਰੈਫਿਕ ਨਾਲ ਰੋਕੀ ਜੀ ਪੁਲਿਸ ਥੋੜਾ ਅੱਗੇ ਹੋ ਜੀ ਬੀਐਸਪੀ ਸਾਹਿਬ ਪਲੀਜ਼ ਮੇਰਾ ਪੁੱਤ ਤਾਂ ਜੰਮ ਗਿਆ ਸੀ ਮੇਰਾ ਪੁੱਤ ਜੰਮ ਗਿਆ ਇੱਥੋਂ ਹੀ ਜਾ ਜੋ ਇੱਥੋਂ ਹੀ ਹੁੰਦਾ ਕੋਈ ਮਤ ਜਾਂਦੀ ਫੇਰ ਅਸੀਂ ਕਰਦੇ ਰਸਤਾ ਮਾਰ ਕੇ ਸੋਹ ਲਿਆ ਆਹ ਨੂੰ ਲਾ ਦੇ ਕਹਿੰਦਾ ਮੈਂ ਭੇਜ ਦਿੰਦਾ ਆਹ ਵੀ ਮੁੰਡਾ ਹਲੋ ਹਾਂ ਪਾਪਾ ਆ ਰਿਹਾ ਨਹੀਂ ਪਹੁੰਚਾ ਫੋਨ ਲਗ ਰਿਹਾ ਨਹੀਂ ਮੈਂ ਨਹੀਂ ਕੋਸਾ ਦਿੰਦਾ ਨਹੀਂ ਅੰਦਰ ਕੌਣ ਹੈ ਲੋਕ ਲੱਗੇ ਲੋਕ ਲੱਗੇ ਆਹ ਆਓ ਕਿਉਂ ਕਮਨ ਲੱਗਣ ਵਾਲੇ ਮੈਂ ਵਾਈਟ ਤੇ ਆ ਗਿਆ ਮੈਂ ਵਾਈਟ ਤੇ ਆ ਗਿਆ ਆਲੇ ਦੂੋਂੋਂ ਆਲੰਦੋਂ ਆਮਨੋਂ ਵਾਲੰਦੋਂ ਆਹਨ ਸੁਮਾਨ ਇਹਨਾਂ ਕਿੰਨਾ ਖਿਲਰੇ ਆਊਗਾ ਕੋਈ ਕੋਈ ਗੱਲ ਮਤ ਬੰਨੇ ਕੋਈ ਕੋਈ ਗੱਲ ਇਹ ਤੋਂ ਬਾਅਦ ਧਵਾ ਦੇ ਇਹਨਾਂ ਨੂੰ ਚਾਹ ਲੈ ਇਹਨਾਂ ਨੂੰ ਫੋਮੜੇ ਹਾਂਜੀ ਸ਼ਹਿਰ ਚਲਾ ਦੇ ਕਮੇਟੀ ਸ਼ਾਹੜਾ ਨਾਲ ਜੀ ਮੇਰੀ ਨਾਲ ਦੁਕਾਨਾ ਕੱਟ ਕੇ ਜਿਹੜਾ ਇਹਨਾਂ ਸ਼ੋਰ ਆਹ ਨਾਲ ਦੁਕਾਨਾ ਮਨਜੂਸ ਸਿੰਘ ਆਰਾ ਇਹਨਾਂ ਨੂੰ ਪਹਿਲਾਂ ਥ੍ਰੈਡ ਦੀਆਂ ਕੋਲਾ ਵੀ ਆਉਂਦੀਆਂ ਰਹੀਆਂ ਫੇਰ ਫੋਨ ਨਹੀਂ ਚੱਕ ਰੇ ਅੱਜ ਪੈਣੀ ਇਹਨੇ ਪਰਸੇ ਮੋਟਰਸਾਈਕਲ ਤੇ ਆਇਆ ਕੋਈ ਮੂਤਰਵਾਲੀ ਬੰਨਿਆ ਪੈਣੀ ਇਹਨੇ ਆਇਆ ਆਰਮਨਿਕ ਮੋਟਰਸਾਈਕਲ ਤੇ ਰੋਕਿਆ ਤੇ ਕਿਨੇ ਮੋਟਰਸਾਈਕਲ ਦੋ ਦੋ ਹੀ ਨੇ ਅੰਦਰ ਵੜੇ ਆ ਵਰਦੇ ਸਾਰੀ ਇੱਕ ਨੇ ਕੱਢੀ ਬਸਤੋਲ ਦੇ ਨਾਲੇ ਗੋਲੀ ਚਲਣ ਲੱਗੀ ਆ ਉਹਨੇ ਆਪਦੀ ਬਸਤੋਲ ਚੱਕਣ ਵਾਸਤੇ ਥੱਲੇ ਮੂੰਹ ਕੀਤਾ ਤੇ ਸਿਰ ਦੀ ਜਗ੍ਹਾ ਗਲਤ ਗੋਲੀ ਵੱਜੀ ਆ ਉਹ ਵੱਜ ਗਈ ਇੱਥੇ ਬਚਾਅ ਹੋ ਗਿਆ ਉਨੀ ਦੇ ਨੂੰ ਨਿਕਲ ਗਏ ਆ ਪ੍ਰਸ਼ਾਸਨੋਂ ਸੇ ਟਾਈਮ ਦੀ ਐਕਸਪਟੋ ਸਾਹਿਬ ਜੀਰਾ ਸੀਟੀ ਵੀ ਐਸਐਸਓ ਸਾਹਿਬ ਗਰਮੇਸ਼ਰ ਜੀ ਨਵੇਂ ਆਏ ਆ ਉਹ ਵੀ ਮੋਕੇ ਤੇ ਪਹੁੰਚੇ ਡੀਐਸ ਸਾਹਿਬ ਮੁਕੇ ਤੇ ਆ ਪ੍ਰਸ਼ਾਸਨ ਸਾਹਿਬ ਮੌਕੇ ਤੇ ਪਹੁੰਚ ਗਿਆ ਮੌਕੇ ਤੇ ਹੈ ਗਿਆ ਕੈਮਰੇ ਰਿਕਾਰਡਿੰਗ ਸਾਰੇ ਸਾਰੇ ਕੋਲ ਚੈੱਕ ਕਰ ਲਿਆ ਹੋਇਆ ਜੋ ਜੋ ਕੈਮਰੇ ਲੱਗੇ ਸਾਰੀ ਸਾਰੀ ਲਾਈਵ ਰਿਕਾਰਡਿੰਗ ਜਿਹੜੀ ਸੀ ਉਹਨਾਂ ਦੀ ਬਣੀ ਸਾਰੀ ਲਾਈਵ ਲੈ ਕੇ ਚੱਲੇ ਗਿਆ ਜੀ ਡੀਵੀਆਰ ਵੀ ਨਾਲ ਲੈ ਕੇ ਆ ਏ ਟੂ ਜ਼ेड ਜੀ ਪ੍ਰਸ਼ਾਸਨ ਨਾਲ ਲੈ ਗਿਆ ਹੋਇਆ ਫਿਰ ਮੋਬਾਈਲ ਨਾਲ ਬਿਠਾਈ ਮੈਂ ਮੋ ਵੀ ਖੁੱਲੇ ਹੋਏ ਜੀ ਇਹ ਕੌਣ ਕੌਣ ਲੱਗਦੇ ਕੌਣ ਬੰਦੇ ਆਉਣਗੇ ਜੀ ਇਹ ਵੇਖੋ ਜੀ ਹੁਣ ਕੌਣ ਹੈ ਜੀ ਸਾਡੇ ਕੋਲ ਕਰਦੇ ਆ ਕਿਹੜੇ ਸ਼ਰੇਮ ਆਉਂਦੇ ਦੁਕਾਨ ਤੇ ਇਕੱਲੇ ਇਕੱਲੇ ਬੈਠਦੇ ਆ ਕਿਹਦੇ ਲੋਕ ਤੁਸੀਂ ਕਹਿ ਰਹੇ ਆ ਵੀ ਕੌਣ ਹੋਊਗਾ ਜਿਹੜਾ ਜਿਹਨਾਂ ਨਾਲ ਲੈ ਕੇ ਆਇਆ 3 ਅ ਅਰਚਾ ਅਰਚਾ ਡਾਲਾ ਜਿਹੜਾ ਦੁਕਾਨ ਦੁਕਾਨ ਦਾ ਮਾਲਕ ਹੈ ਸਮਝੂ ਤੁਸੀਂ ਵੇਖ ਰਹੇ ਹੋ ਉਹਨਾਂ ਦਾਲਿਆਂ ਨੂੰ ਪਹਿਲਾਂ ਵੀ ਖੁੱਲੀਆਂ ਕੋਲ ਆਈਆਂ ਨਹੀਂ ਕੋਲ ਨਹੀਂ ਚੱਕ ਰਹੇ ਹਾਂਜੀ ਆਹ ਜੀਰੇ ਜੀਰੇ ਮਾਦਾ ਨੀ ਚਾਹ ਬੱਸ ਮੋਟਰ ਕਿੱਥੇ ਮੋਟਰ ਦੀ ਮਿੱਟੀ ਜਾਦੀ ਨਹੀਂ ਕਿਥੇ ਆ ਆਦੀ ਜਾ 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 ਜਾ